ਇਹ ਲਗਭਗ ਸੋਲਾਂ ਸੌ ਅਠਾਸੀ ਮਿਲਰ ਨੇ ਪੰਜਾਬ ਦੇ ਵਿੱਚ, ਜਿਨ੍ਹਾਂ ਨੂੰ ਇਸ ਓ ਟੀ ਐੱਸ ਦੇ ਅੰਦਰ ਅਸੀਂ ਕਵਰ ਕਰਨਾ। ਔਰ ਇਹ ਸੋਲਾਂ ਸੌ ਅਠਾਸੀ ਜਿਹੜੇ ਮਿਲਰ ਨੇ, ਇਹਨਾਂ ਵੱਲ ਲਗਭਗ ਬਾਰਾਂ ਹਜ਼ਾਰ ਕਰੋੜ ਰੁਪਇਆ ਜਿਹੜਾ ਬਕਾਇਆ ਖੜਿਆ, ਜਿਹਦੇ ਵਿੱਚ ਦੋ ਹਜ਼ਾਰ ਇੱਕ ਸੌ ਇਕਿਆਸੀ ਕਰੋੜ ਮੂਲ ਇਹਨਾਂ ਵੱਲ ਬਣਦਾ ਔਰ ਲਗਭਗ ਦਸ ਹਜ਼ਾਰ ਕਰੋੜ ਰੁਪਇਆ ਜਿਹੜਾ ਵਿਆਜ ਵਿਆਜ ਦਰ ਵਿਆਜ ਬਣਦੇ ਆ ਕਈ ਕਈ ਸਾਲਾਂ ਤੋਂ। ਸੋ ਇਹ ਟੋਟਲ ਬਾਰਾਂ ਹਜ਼ਾਰ ਇੱਕ ਸੌ ਇਕਿਆਸੀ ਕਰੋੜ ਰੁਪਇਆ ਜਿਹੜਾ ਇਹ ਮਿਲਰਸ ਦੇ ਵੱਲ ਬਕਾਇਆ ਸੀਗਾ, ਜਿਹੜੇ ਦੇਣਦਾਰ ਸੀਗੇ ਡਿਪਾਰਟਮੈਂਟ ਦੇ। ਸੋ ਇਹਨਾਂ ਦੇ ਲਈ ਇਹ ਜਿਹੜੀ ਓ ਟੀ ਐੱਸ ਦੀ ਪਾਲਿਸੀ ਹੈ, ਉਹ ਕੱਲ੍ਹ ਪਾਸ ਕੀਤੀ ਹੈ। ਜਿਹੜਾ ਅਸੀਂ ਮਹਿਸੂਸ ਕਰਦੇ ਹਾਂ ਵੀ ਇੱਕ ਤਾਂ ਬਹੁਤ ਵੱਡੀ ਜਿੱਥੇ ਇਹਨਾਂ ਨੂੰ ਪਰਸਨਲ ਸੂਟ ਹੋਏਗੀ, ਜਿਹੜਾ ਇਹਨਾਂ ਕੋਲ ਵਿਆਜ ਲਿਆ ਜਾਣਾ, ਭਾਵੇਂ ਉਹ ਦਸ ਹਜ਼ਾਰ ਕਰੋੜ ਰੁਪਇਆ, ਪਰ ਇੱਕ ਬਹੁਤ ਵੱਡਾ ਜਿਹੜਾ ਰਿਆਇਤ ਇਹਨਾਂ ਨੂੰ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਮਿਲੀ ਹੈ। ਜਿੰਨਾ ਵੀ ਇਹਨਾਂ ਦਾ ਮੂਲ ਖੜਿਆ, ਭਾਵ ਇਹਨਾਂ ਨੇ ਪੰਜ ਸੌ ਰੁਪਈਆ ਡਿਪਾਰਟਮੈਂਟ ਦਾ ਦੇਣਾ ਤੇ ਵਿਆਜ ਭਾਵੇਂ ਇਹਨਾਂ ਦਾ ਪੰਜ ਹਜ਼ਾਰ ਆ ਜਾਂ ਚਾਰ ਹਜ਼ਾਰ ਆ, ਇਹ ਮੂਲ ਦਾ ਅੱਧਾ ਇਹ ਮੂਲ ਦਾ ਅੱਧਾ ਜਿਹੜਾ ਆ ਉਹ ਵਿਆਜ ਦੇਣਗੇ। ਸੋ ਇਹ ਵੀ ਇੱਕ ਮੈਂ ਸਮਝਦਾ ਵੀ ਬਹੁਤ ਵੱਡੀ ਇਹਨਾਂ ਨੂੰ ਕੰਸੈਸ਼ਨ ਮਿਲੀ ਹੈ। ਸੈਕੰਡ, ਜਿਹੜੀਆਂ ਦੋ ਤਿੰਨ ਗੱਲਾਂ ਨੇ, ਇਹ ਲਿਟੀਗੇਸ਼ਨ ਚੋਂ ਵੀ ਬਾਹਰ ਆਣਗੇ। ਦੂਸਰਾ, ਇਹ ਸਾਰੇ ਹੀ ਡੋਮੈਸਟਿਕ ਨੇ, ਪੰਜਾਬੀ ਨੇ, ਆਪਣੇ ਲੋਕ ਨੇ। ਇਹਨਾਂ ਦੀ ਜਿਹੜੀਆਂ ਸਿੱਕ ਹੋਈਆਂ ਮਿੱਲਾਂ ਨੇ, ਉਹ ਦੁਬਾਰਾ ਚਾਲੂ ਹੋਣਗੀਆਂ ਔਰ ਉਹਨਾਂ ਦੇ ਚਾਲੂ ਹੋਣ ਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਉੱਥੇ ਰੁਜ਼ਗਾਰ ਮਿਲੇਗਾ ਤੇ ਨਾਲ ਦੀ ਨਾਲ ਜਿਹੜੀ ਸਾਡੀ ਲਿਫਟਿੰਗ ਦੀ ਜਾਂ ਸਟੋਰੇਜ ਦੀ ਸਮੱਸਿਆ, ਉਹਦੇ ਵਿੱਚ ਵੀ ਮੈਂ ਸਮਝਦਾ ਵੀ ਇਹ ਖਾਸੀ ਮਦਦ ਜਿਹੜੀ ਆ ਉਹ ਸਾਨੂੰ ਪੰਜਾਬ ਦੇ ਅੰਦਰ ਜਿਹੜੀ ਆ ਮਿਲੂਗੀ। ਸੋ ਇਹ ਜਿੰਨੀ ਜਲਦੀ ਆਪਣੇ ਬਿਜ਼ਨਸ ਨੂੰ, ਆਪਣੇ ਕਾਰੋਬਾਰ ਨੂੰ ਸ਼ੁਰੂ ਕਰਨਾ ਚਾਹੁੰਦੇ ਆ, ਉਹਦੇ ਲਈ ਅਸੀਂ ਇਹਨਾਂ ਨੂੰ ਇਹ ਖੁੱਲ੍ਹ ਵੀ ਦਿੱਤੀ ਹੈ ਕਿ ਤੁਸੀਂ ਜੇ ਇਹਨੂੰ ਅਪਲਾਈ ਕਰਨ ਤੋਂ ਬਾਅਦ ਇਮੀਡੀਏਟਲੀ ਪੈਸੇ ਜਮ੍ਹਾਂ ਕਰਾਣੇ ਪੈ ਕਰਾਉਣਾ ਚਾਹੁੰਦੇ ਹੋ, ਤਾਂ ਉਨੀ ਜਲਦੀ ਤੁਹਾਨੂੰ ਜਿਹੜਾ ਉਹ ਬਿਜ਼ਨਸ ਦੀ ਪ੍ਰਕਿਰਿਆ 'ਚ, ਪਰ ਇਹ ਪੈਸੇ ਸਾਰੇ ਜਮ੍ਹਾਂ ਕਰਾਉਣ ਤੋਂ ਬਾਅਦ ਹੀ ਉਹ ਆਪਣਾ ਅਗਾਂਹ ਬਿਜ਼ਨਸ ਜਿਹੜਾ ਆਪਣਾ ਕਾਰੋਬਾਰ ਸ਼ੁਰੂ ਕਰ ਪਾਣਗੇ।